Malerkotla_Times ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਸ਼ਵਨੀ ਸੋਢੀ। 6 ਦਸੰਬਰ 2025, ਦਿਨ ਸ਼ਨੀਵਾਰ। ਅੱਜ ਤੁਹਾਨੂੰ ਮਲੇਰਕੋਟਲਾ ਦੇ ਪ੍ਰਸਿੱਧ ਸਥਾਨ ਕਮਲ ਸਿਨਮਾ ਰੋਡ ਅਤੇ ਕਮਲ ਸਿਨੇਮੇ ਸੰਬੰਧੀ ਜਾਣਕਾਰੀ ਦੇ ਰਹੇ ਹਾਂ। ਕਿਹਾ ਜਾ ਰਿਹਾ ਕਿ ਧਰਮਿੰਦਰ ਜਦੋਂ 1953 ਵਿੱਚ ਕਮਲ ਸਿਨੇਮਾ ਵਿਖੇ ਦਲੀਪ ਕੁਮਾਰ ਅਤੇ ਮੀਨਾ ਕੁਮਾਰੀ ਦੀ ਫਿਲਮ ਫੁੱਟਪਾਥ ਵੇਖਣ ਲਈ ਗਏ ਸੀ ਅਤੇ ਫਿਲਮ ਵੇਖਦਿਆਂ ਉਹਨਾਂ ਦੇ ਦਿਮਾਗ ਵਿੱਚ ਖਿਆਲ ਆਇਆ ਕਿ ਉਹ ਹੀਰੋਇਨ ਦੀ ਫੋਟੋ ਚੁੱਕਾਂਗਾ ਅਤੇ ਉਹਨਾਂ ਨੇ ਮੀਨਾ ਕੁਮਾਰੀ ਦੀ ਫੋਟੋ ਚੁੱਕ ਲਈ ਅਤੇ ਮਾਮਲਾ ਪੁਲਿਸ ਵਿੱਚ ਗਿਆ ਅਤੇ ਉਹਨਾਂ ਨੇ ਫੋਟੋ ਮੋੜ ਦਿੱਤੀ ਸੀ ਅਤੇ ਕਹਿੰਦੇ, ਮੈਂ ਸੋਚਿਆ ਨਹੀਂ ਸੀ ਕਿ ਉਸ ਤੋਂ 10 ਸਾਲ ਬਾਅਦ ਉਹ ਮੀਨਾ ਕੁਮਾਰੀ ਨਾਲ ਫਿਲਮ ਫੂਲ ਔਰ ਪੱਥਰ ਵਿੱਚ ਕੰਮ ਕਰਨਗੇ। ਕਮਲ ਸਿਨੇਮਾ ਰੋਡ ਤੇ ਬਹੁਤ ਸਾਰੀਆਂ ਨੌਨ ਵੈਜ ਦੀਆਂ ਦੁਕਾਨਾਂ ਹਨ। ਤੰਦੂਰੀ ਰੋਟੀ ਲਾਉਂਦਾ ਹੋਇਆ ਕਾਰੀਗਰ, ਨੌਨ ਵੈਜ ਨੂੰ ਤੜਕਾ ਲਾਉਂਦੇ ਹੋਏ ਕਾਰੀਗਰ। ਇਲਾਕੇ ਦੀ ਪ੍ਰਸਿੱਧ ਰਾਹੀ ਸਵੀਟਸ, ਡਾਇਮੰਡ ਬੇਕਰੀ, ਅਸ਼ਰਫ ਪਾਨ। ਬਾਕੀ ਤੁਹਾਨੂੰ ਅਗਲੇ ਬਲੌਗ ਵਿੱਚ ਦੱਸਾਂਗੇ। ਧੰਨਵਾਦ ਜੀ।